ਸਾਡੀ ਇਹੀ ਰਿਕੁਐਸਟ ਹੈ ਕਿ ਜਿਹੜੇ ਵੀ ਬਿਜਲੀ ਡਿਪਾਰਟਮੈਂਟ ਆਇਆ ਸੀਗਾ, ਸਾਡੇ ਸਮਾਰਟ ਮੀਟਰ ਲਗਾਉਣਾ ਚਾਹੁੰਦੇ ਆ। ਅਸੀਂ ਸਮਾਰਟ ਮੀਟਰ ਦੇ ਕੋਈ ਵੀ ਐਂਟੀ ਨਹੀਂ ਹੈਗੇ, ਮੀਟਰ ਲਗਾਓ, ਲੇਕਿਨ ਜੋ ਪ੍ਰੋਸੈਸ ਹੈ, ਸਭ ਤੋਂ ਪਹਿਲਾਂ ਮੋਟੀ ਤਾਰ ਪੈਣੀ ਚਾਹੀਦੀ ਹੈ, ਉਹਦੇ ਨਾਲ ਤੇ ਪੋਲ ਲੱਗਣੇ ਚਾਹੀਦੇ ਨੇ, ਫਿਰ ਸਮਾਰਟ ਮੀਟਰ ਲੱਗਣੇ ਚਾਹੀਦੇ ਨੇ। ਔਰ ਇੰਨੀ ਵਾਇਰ ਦੀ ਬੁਰੀ ਕੰਡੀਸ਼ਨ ਹੈ, ਪੁੱਛੋ ਹੀ ਨਾ। ਅੱਜ ਤੋਂ ਇੱਕ ਵੀਕ ਪਹਿਲਾਂ ਸਾਡੇ ਇੱਥੇ ਟਰਾਂਸਫਾਰਮ ਦਾ ਵੀ ਐਕਸੀਡੈਂਟ ਹੋਇਆ ਸੀਗਾ ਇੱਕ, ਬਿਜਲੀ ਮਹਿਕਮੇ ਦੇ ਕਰਕੇ ਓਵਰਲੋਡ ਕਰਕੇ ਹੀ ਜ਼ਿਆਦਾ ਹੋਇਆ, ਨੁਕਸਾਨ ਹੋਇਆ। ਪਲੀਜ਼ ਇਸ ਕਰਕੇ ਰਿਕੁਐਸਟ ਹੈ ਕਿ ਸਾਡੇ ਸਾਰਿਆਂ ਦੀ ਇਹੀ ਹੈ ਮੰਗ ਹੈ ਕਿ ਸਭ ਤੋਂ ਪਹਿਲਾਂ ਪੋਲ ਪਾਓ, ਵਾਇਰ ਪਾਓ, ਉਹਦੇ ਬਾਅਦ ਸਮਾਰਟ ਮੀਟਰ ਲਗਾਓ। ਸਮਾਰਟ ਮੀਟਰ ਤੋਂ ਕੋਈ ਵੀ ਸਾਡਾ ਜਿਹੜਾ ਕੁੱਲਾ ਨਿਵਾਸੀ ਹੈ, ਕੋਈ ਵੀ ਨਹੀਂ ਹੈ ਮਨਾ ਨਹੀਂ ਕਰਦਾ ਵੀ। ਉਹ ਕਹਿੰਦੇ ਬਿਲਕੁਲ ਸਮਾਰਟ ਮੀਟਰ ਲੱਗਣੇ ਚਾਹੀਦੇ ਨੇ, ਕਿਉਂਕਿ ਕਾਨੂੰਨ ਦੇ ਉਲੰਘਣਾ ਨਹੀਂ ਹੈਗੀ ਹੈ, ਲੱਗਣੇ ਚਾਹੀਦੇ, ਬਿਲਕੁਲ ਲੱਗਣੇ ਚਾਹੀਦੇ ਨੇ। ਇਸ ਕਰਕੇ ਸਾਡੀ ਇਹੀ ਰਿਕੁਐਸਟ ਹੈ, ਸਭ ਤੋਂ ਪਹਿਲਾਂ ਪੋਲ ਔਰ ਵਾਇਰ ਹੋਏਗੀ ਮੋਟੇ ਵਾਲੀ, ਉਹਦੇ ਬਾਅਦ ਸਾਡੇ ਕੀ ਸਮਾਰਟ ਮੀਟਰ ਲੱਗਣ।
ਸਰ, ਬਿਜਲੀ ਡਿਪਾਰਟਮੈਂਟ ਦੇ ਕਾਫੀ ਅਧਿਕਾਰੀ ਆਏ ਤੇ ਤੁਹਾਡੀ ਕੀ ਗੱਲ ਹੋਈ ਇਹਨਾਂ ਨਾਲ?
ਬਿਜਲੀ ਡਿਪਾਰਟਮੈਂਟ ਦੇ ਅਧਿਕਾਰੀ ਆਏ ਨੇ, ਪੁਲਿਸ ਦੇ ਅਧਿਕਾਰੀ ਆਏ ਨੇ, ਉਹਨਾਂ ਸਾਰਿਆਂ ਨੇ ਇਹੀ ਆਸ਼ਵਾਸਨ ਦਿੱਤਾ ਕਿ ਤੁਸੀਂ ਪਹਿਲਾਂ ਸਮਾਰਟ ਮੀਟਰ ਲਗਾਓ। ਔਰ ਸਾਡਾ ਸਾਰੇ ਮਹੱਲੇ ਦਾ, ਪੂਰੇ ਨਿਵਾਸੀਆਂ ਦਾ ਇਹੀ ਨ- ਉਹ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਕੀ ਹੈ ਕਿ ਵਾਇਰ ਕੀਤੀ ਜਾਵੇ ਔਰ ਪੋਲ ਲੱਗਣ, ਉਸ ਤੋਂ ਬਾਅਦ ਉਹਦੇ ਪਹਿਲਾਂ ਅਸੀਂ ਕੀ ਹੈ ਸਮਾਰਟ ਮੀਟਰ ਨਹੀਂ ਲਗਾਵਾਂਗੇ।
ਉਹ ਸਾਡਾ ਟਰਾਂਸਫਾਰਮ ਲੱਗੇ ਦਾ, ਬੱਤੀ ਥੋੜੀ ਜਿਹੀ, ਮਤਲਬ ਕਿ ਥੋੜੀ ਜਿਹੀ ਵੀ ਹਵਾ ਚਲੇ ਤੇ ਬੱਤੀ ਇਹ ਬੰਦ ਕਰ ਦਿੰਦੇ ਨੇ। ਸਾਡੇ ਇੱਥੇ ਪੰਜਾਹ ਸੱਠ ਘਰ ਨੇ ਤੇ ਟਰਾਂਸਫਾਰਮ ਇਹਨਾਂ ਨੇ ਸਾਨੂੰ ਦਸ ਘਰ ਵਾਲਾ ਵੀ ਨਹੀਂ ਦਿੱਤੇ ਦਾ, ਤੇ ਇੱਥੇ ਲਾਣੇ ਨੇ ਇਹਨਾਂ ਨੇ ਮੀਟਰ। ਮੀਟਰ ਕਿਵੇਂ ਕਾਮਯਾਬ ਹੋਣਗੇ? ਮੀਟਰ ਲਾ ਕੇ ਵੀ ਨਹੀਂ ਬੱਤੀ ਆਣੀ ਇੱਥੇ। ਤਾਰਾਂ ਦੀ ਉੱਥੇ ਕੈਮਰਾ ਮਾਰੋ ਤੁਸੀਂ ਸਾਰੇ, ਤਾਰਾਂ ਪਰ ਹਾਲਤ ਦੇਖੋ, ਤਾਰਾਂ ਦੀ ਕੀ ਹਾਲਤ ਹੋਈ ਕਰਦੀ ਹੈ। ਕਿੱਧਰੋਂ ਮੀਟਰ ਲਾਣੇ ਨੇ? ਪੂਰੇ ਰਾਤ ਇੱਥੇ ਸਾਡੀ ਕੋਈ ਗਰਮੀਆਂ 'ਚ ਸੌਂਦਾ ਨਹੀਂ, ਬੱਚੇ ਪਰੇਸ਼ਾਨ ਹੁੰਦੇ ਨੇ ਸਾਰੇ, ਬਜ਼ੁਰਗ ਜਿਹੜੇ ਬਿਮਾਰ ਹਨ ਉਹ ਸਾਰੇ ਪਰੇਸ਼ਾਨ ਹੁੰਦੇ ਨੇ। ਕਿਵੇਂ ਕੰਮ ਚੱਲੇਗਾ ਇੱਥੇ? ਮੀਟਰ ਇਹਨਾਂ ਨੇ ਲਗਾ ਲੈਣੇ ਆਏ ਕਾਰਾਂ ਕੋਈ ਤਾਂ ਸਾਰੀ ਜਗ੍ਹਾ ਜਿੱਥੇ ਵੀ ਮੀਟਰ ਲੱਗੇ ਨੇ, ਪਹਿਲੇ ਲੱਗੀਆਂ ਕਾਲੀ ਤਾਰਾਂ, ਇੱਥੇ ਲੱਗਿਆ ਬੜੀ ਬ੍ਰਾਹਮਣਾ ਲੱਗੇ ਨੇ, ਹਰ ਜਗ੍ਹਾ ਮੀਟਰ ਲੱਗੇ ਨੇ। ਸਾਰੇ ਲੋਕਾਂ ਨੇ ਸਾਥ ਦਿੱਤਾ ਹੁੰਦਾ। ਲੋਕਾਂ ਨੇ ਕਿਉਂ ਸਾਥ ਦਿੱਤਾ? ਪਹਿਲੇ ਲੱਗੇ ਨੇ ਕਾਲੀ ਤਾਰਾਂ, ਫਿਰ ਲੱਗੇ ਨੇ ਮੀਟਰ। ਇਆਂ ਨਹੀਂ ਕੰਮ ਚੱਲਦੇ, ਕੰਮ ਚੱਲਣਾ ਪੂਰਾ ਪ੍ਰੋਸੈਸ ਨਾਲ। ਸਾਡੀ ਮੰਗ ਇਹੋ ਹੈ ਕਿ ਸਾਡਾ ਪੂਰਾ ਜਿਹੜਾ ਕੰਮ ਚੱਲੇ ਪ੍ਰੋਸੈਸ ਨਾਲ, ਪਹਿਲੇ ਲੱਗਣ ਤਾਰਾਂ, ਫਿਰ ਲੱਗਣ ਮੀਟਰ। ਕੋਈ ਨਹੀਂ ਵਿਰੋਧ ਕਰੇਗਾ ਮੀਟਰ ਦਾ।
ਡਿਪਾਰਟਮੈਂਟ ਦੇ ਲੋਕ ਆਏ?
ਡਿਪਾਰਟਮੈਂਟ ਦੇ ਡਿਪਾਰਟਮੈਂਟ ਦੇ ਲੋਕਾਂ ਕੋਲੋਂ ਇਹੋ ਸਾਡੇ ਮਹੱਲੇ ਦੀ ਇਹੋ ਡਿਮਾਂਡ ਹੈ ਕਿ ਪਹਿਲੇ ਕਾਲੀ ਤਾਰਾਂ ਪੈਣ, ਫਿਰ ਲੱਗਣਗੇ ਮੀਟਰ। ਇਆਂ ਕੋਈ ਕੰਮ ਨਹੀਂ ਚੱਲਦਾ ਹੈ, ਸਾਰਾ ਕੰਮ ਚੱਲਦਾ ਪ੍ਰੋਸੈਸ ਨਾਲ, ਜੋ ਗਵਰਨਮੈਂਟ ਦਾ ਪਿੱਛੋਂ ਆਰਡਰ ਹੈ। ਠੀਕ ਹੈ, ਅਸੀਂ ਗਵਰਨਮੈਂਟ ਦੇ ਨਾਲ ਆ, ਕੋਈ ਵੀ ਗਵਰਨਮੈਂਟ ਦੀ ਤਰਫ ਕੋਈ ਵੀ ਖਿਲਾਫ ਨਹੀਂ ਹੈ ਗਵਰਨਮੈਂਟ ਦੇ। ਅਸੀਂ ਸਾਰੀ ਗਵਰਨਮੈਂਟ ਦਾ ਸਾਥ ਦਿਆਂਗੇ, ਇਹਦਾ ਵੀ ਸਾਥ ਦਿਆਂਗੇ, ਜਿਹੜੇ ਡਿਪਾਰਟਮੈਂਟ ਦੇ ਆਏ ਇਹਦਾ ਵੀ ਬੰਦਿਆਂ ਦਾ ਸਾਥ ਦਿਆਂਗੇ। ਕੋਈ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਏਗਾ, ਕੋਈ ਇਹਦਾ ਕੋਈ ਨੁਕਸਾਨ ਨਹੀਂ ਹੋਏਗਾ। ਪਹਿਲੇ ਕਾਲੀ ਤਾਰਾਂ ਪੈਣਗੀਆਂ, ਫਿਰ ਇਹਦਾ ਕੰਮ ਚੱਲੇਗਾ ਅੱਗੇ। ਠੀਕ ਹੈ, ਇਹੋ ਸਾਡੀ ਮੰਗ ਹੈ ਸਾਰਿਆਂ ਦੀ।
ਨਾਮ ਦੀਕਸ਼ਾ। ਉਸ ਦਿਨ ਟਰਾਂਸਫਾਰਮ ਜਲਿਆ, ਇਹ ਸਾਰੇ ਪੇੜ ਜਲੀਏ ਨਾ, ਸਾਡੇ ਘਰ ਤੱਕ ਅੱਗ ਗਈ ਹੈ, ਸਾਡੇ ਪਿੱਛੇ ਚਾਚੇ ਹੁੰਦੇ ਘਰ ਤੱਕ ਤੇਲ ਦੀਆਂ ਛਿੱਟਾਂ ਗਈਆਂ ਨਾ। ਅਗਰ ਅੱਗ ਲੱਗੀ ਜਾਂਦੀ ਉੱਥੇ ਤੇ ਫਿਰ ਇਹਨੇ ਆਣਾ ਹੀ। ਅੱਜ ਤੇ ਆਈ ਗਏ ਨਾ, ਫਿਰ ਇਹਨੇ ਆਣਾ ਹੀ, ਫਿਰ ਕੋਹਾਂ ਨੇ ਨਹੀਂ ਆਣਾ ਮੂੰਹ ਚੁੱਕੀਏ। ਹਾਂ, ਇਹੋ ਗੱਲ ਹੀ ਨਹੀਂ ਪੁੱਛੋ ਕਿ ਉਹ ਫਿਰ ਇਹਨੇ ਆਣਾ ਹੀ ਅਗਰ ਅੱਗ ਲੱਗੀ ਜਾਂਦੀ ਤੇ। ਉੱਪਰੋਂ ਆਖਾ ਦੇ ਕਿ ਟਰਾਂਸਫਾਰਮ ਬਾਹਰ ਲਾਣਾ ਹੈ, ਕਿ ਪਹਿਲੇ ਟਰਾਂਸਫਾਰਮ ਦਿਓ ਨਾ, ਪਹਿਲੇ ਘਰ ਦੇਖੋ ਕਿੰਨੇ ਨਾ, ਫਿਰ ਤੁਸੀਂ ਮੀਟਰ ਲਿਆਨੋ। ਫਿਰ ਪਹਿਲੇ ਤੁਸੀਂ ਟਰਾਂਸਫਾਰਮ ਦਿਓ, ਫਿਰ ਤੁਸੀਂ ਕੁਛ ਐਕਸ਼ਨ ਲਾਓ ਕਿ ਅੱਗੇ ਕੀ ਕਰਨਾ ਹੈ। ਹਾਂ, ਇਆਂ ਗਰੀਬਾਂ ਕੀ ਬਸ ਉਹ ਕਰੀ ਆ ਦੇਣਾ ਇਹ। ਹਾਂ, ਬਸ।
ਬਿਸ਼ਨਾਹ ਕੁੱਲੇ ਤੋਂ ਬੋਲ ਰਿਹਾ।